ਸਕਲ ਪਰਦੇ ਦੇ ਬਾਰੇ ਜਾਣਕਾਰੀ ਦੋਪਰ ਦੇ ਨਹੀਂ ਵੈਪਨਸ ਸਪਲਾਈਂਗ ਕਰਦੇ ਆ ਸੀਗਾ ਚਾਰ ਪਿਸਟਲ ਲੈ ਕੇ ਆਇਆ ਤਿੰਨ ਬਤੀ ਹੋਰ ਦੇ ਨੇ ਇਤਨਾ ਹੈ ਹਮ ਦਾ ਕਿਥੋਂ ਕਿਵੇਂ ਤੇ ਕਿੱ디 ਉੱਤੇ ਆਪਣਾ ਨਾਕਾਬੰਦੀ ਸੀਗੀ ਬਿਹਾਰ ਤੋਂ ਲੈ ਕੇ ਆਇਆ ਐਸਐਹ ਬਹਾਦਰ ਨੇ ਸਿੰਘ ਉਹ ਜਨ ਸਿੰਘ ਸਾਡੇ ਪੂਰੇ ਪੰਜਾਬ ਚੋਂ ਕਲਪ੍ਰੇਸ਼ਨ ਚੱਲਿਆ ਸੀਗਾ ਸੀਲ 7 ਉਹਦੇ ਕਦਰ ਨਾਕਾਬੰਦੀ ਕਿਤਨੀ ਵਧੀਆ ਸੀ ਪੱਚੀ ਕਿੱਦਾਂ ਕਿੱਥੇ ਨਾਕਾਬੰਦੀ ਕਰੀ 25 ਦੇ ਰੇਤੇ ਸੋ ਇਹ ਪੈਦਲ ਆ ਰਹੇ ਸੀ ਕਿ ਵਾਹਨ ਸੀ ਪੈਦਲ ਸੀ ਇਹਦੇ ਤੇ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਤਾਂ ਆਇਆ ਗਿਆ ਜੀ ਇਲੈਕਟ੍ਰਿਕ ਪਰਚਾ ਹੋਰ ਪਹਿਲਾਂ ਦਾ ਹੈਗਾ ਜੀ ਨੰਬਰ 412/2022 ਪਨਾ ਜਵਾਰਨਗਰ ਚ ਡੁੱਟ ਕੋ ਦਾ ਪਰਚਾ ਇਹ ਕਿੱਥੋਂ ਲੈ ਕੇ ਆ ਰਹੇ ਹੋ ਸਰ ਹਾਂਜੀ ਕਿੱਥੋਂ ਲੈ ਕੇ ਆ ਰਹੇ ਸੀ ਇਹ ਬਿਹਾਰ ਤੋਂ ਲੈ ਕੇ ਆਇਆ ਸਰ ਹੁਣ ਪੁੱਤਰੇ ਕੀ ਕਰਣੀ ਕਿੱਥੇ ਸਰ ਪਰਚਾ ਦੇ ਦਾਂ ਜੀ ਬਸ ਸਰ ਕਿੱਥੇ ਸਪਲਾਈ ਕਰਨੀ ਤੁਮਾਰਾ ਮਦਦਾ ਜੀ ਨਾਲ ਡਿੰਨੇ ਸਪਲਾਈ ਕਰਨਾ ਸੀ ਇਹ ਸਾਰਾ ਮਾਲ ਜੀ ਸਰ ਕਿਹੜੇ ਕਿਹੜੇ ਪਿਸਟਲ ਆਏ ਹੈ ਤੈਨੂੰ ਬੱਤੀ ਬੋਲਦ ਨੇ ਜੀ ਇਹ ਇੱਕ ਨੰਨੇ ਹੁੰਦਾ ਹੈ ਕੀ ਸਾਰੇ ਨਾਲ ਰੌਂਦ ਵੀ ਫੜਿਆ ਜੀ ਰੌਂਦ ਨਹੀਂ ਹੁੰਦਾ ਪਿਸਟਲ ਤੇ ਦੋ ਦੋ ਮੈਗਜ਼ੀਨ ਆ ਰਿਖ ਦੋ ਮੈਗਜ਼ੀਨ 8 ਟੋਟਲ ਮੈਗਜ਼ੀਨ ਹੋਗਣਗੇ ਇਹ ਹੈ ਕਿੱਥੋਂ ਦਾ ਜੀ ਕੀ ਨਾਮ ਹੈ ਦਾ ਜੀ ਇਹਦਾ ਨਾਮ ਹੈਗਾ ਜੀ ਤਰਨੁਣ son of ਬਲਬੀਰ ਸਿੰਘ ਵਾਸੀ ਗਲੀ ਨੰਬਰ 13 ਇੰਦਰਾ ਗਲੋਨੀ ਜਵਾਹਰਨਗਰ ਕੰਗਨ ਜਵਾਹਰਨਗਰ ਰਾਜਸਥਾਨ ਅੱਛਾ ਇਹ ਪਹਿਲੇ ਪਰਚੇ ਹੈ ਸਰ ਕਿਤੇ ਪਰਚਾ ਹੈਗਾ ਜੀ ਪਹਿਲਾਂ ਜਿਵੇਂ ਕੋਈ ਹੋਰ ਗੱਲਬਾਤ ਦਾ ਪਤਾ ਲੱਗਿਆ ਹੋਵੇ ਜਾਂ ਕੋਈ ਕਿੱਥੇ ਕਿਸ ਨੂੰ ਦੇਣ ਤੁਹਾਨੂੰ ਰਿਮਾਂਡ ਹੀ ਬਹੁਤ ਥੋੜਾ ਮਿਲਿਆ ਜੀ ਇਹ ਅੱਜ ਪੇਸ਼ ਕੀਤਾ ਗਿਆ ਜੀ ਨੂੰ ਜੀ ਜੀ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਪੰਜ ਦਿਨ ਦਾ ਮੰਗਿਆ ਇੱਕ ਦਿਨ ਦਾ ਦਿੱਤਾ ਜੀ